ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study I Q in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ G K mock test ਦੀ ਕਲਾਸ ਪੰਜ ਸ਼ੁਰੂ ਕਰਨ ਜਾ ਰਹੇ ਹਾਂ। ਦੋਸਤੋ, ਜੇਕਰ ਤੁਸੀਂ assistant inspector, P S S S B clerk, Punjab Police and Punjab ਦੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਕਲਾਸ ਤੁਹਾਡੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲੀ ਹੈ, ਕਿਉਂਕਿ ਇਸ ਕਲਾਸ ਦੇ ਵਿੱਚ ਆਪਾਂ ਹਾਲ ਹੀ ਦੇ ਵਿੱਚ ਜੋ ਐਗਜ਼ਾਮ ਹੋ ਕੇ ਹਟੇ ਨੇ ਉਹਨਾਂ ਦੇ ਵਿੱਚੋਂ ਸਾਰੇ ਕੁਐਸਚਨ ਚੁਣ ਕੇ ਮੌਕ ਟੈਸਟ ਸ਼ੁਰੂ ਕਰ ਰਹੇ ਹਾਂ, ਜੋ ਕਿ ਅਸਿਸਟੈਂਟ ਇੰਸਪੈਕਟਰ ਦੇ ਲਈ ਕਾਫੀ ਇੰਪੋਰਟੈਂਟ ਰਹਿਣ ਵਾਲਾ ਹੈ। ਇਸ ਤੋਂ ਪਹਿਲਾਂ ਆਪਣੀ ਚਾਰ ਕਲਾਸਿਸ ਕਵਰ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੇ ਅੱਸੀ ਦੇ ਲਗਭਗ ਕੁਐਸਚਨਸ ਕਵਰ ਕਰ ਲਏ ਨੇ। ਤਾਂ ਇਹਨਾਂ ਦੀ ਜਿਹੜੀ ਪੀਡੀਐਫ ਹੈ ਤੁਹਾਨੂੰ ਮੇਰੇ WhatsApp group ਦੇ ਵਿੱਚ ਮਿਲ ਜਾਵੇਗੀ ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂ, ਤੁਸੀਂ WhatsApp group ਤੇ ਕਲਿੱਕ ਕਰਕੇ WhatsApp group ਨੂੰ ਜੁਆਇਨ ਕਰ ਸਕਦੇ ਹੋ। ਠੀਕ ਹੈ, ਤਾਂ ਅੱਜ ਦੀ ਜਿਹੜੀ ਆਪਣੀ ਨੈਕਸਟ ਕਲਾਸ ਹੈ ਉਹ ਕਲਾਸ ਪੰਜ ਸ਼ੁਰੂ ਕਰਾਂਗੇ, ਜਿਸ ਦੇ ਵਿੱਚ ਆਪਾਂ ਟੌਪ ਵੀਹ ਕੁਐਸਚਨਸ ਕਵਰ ਕਰਾਂਗੇ। ਠੀਕ ਹੈ, ਤਾਂ ਚਲੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ ਇਕਾਸੀ, ਪ੍ਰਸਿੱਧ ਮੱਧਕਾਲੀ ਸੰਤ ਸ਼ੰਕਰਦੇਵ ਡੈਸ਼ ਨਾਲ ਸੰਬੰਧਿਤ ਹਨ। ਤਾਂ ਜਿਹੜੇ ਮੱਧਕਾਲੀ ਸੰਤ ਨੇ ਸ਼ੰਕਰਦੇਵ, ਉਹ ਕਿਹੜੇ ਕਲਚਰ ਨਾਲ ਸੰਬੰਧ ਰੱਖਦੇ ਨੇ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਤੁਹਾਡੇ ਕੋਲ ਪੰਜ ਸਕਿੰਟ ਦਾ ਟਾਈਮ ਹੋਵੇਗਾ, ਤਾਂ ਤੁਸੀਂ ਆਪਣੇ ਦਿਮਾਗ ਦੇ ਵਿੱਚ ਇਸ ਕੁਐਸਚਨ ਦਾ ਆਨਸਰ ਸੋਚਣ ਦੀ ਕੋਸ਼ਿਸ਼ ਕਰਿਓ ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਜਿਹੜੇ ਮੱਧਕਾਲੀ ਸੰਤ ਨੇ ਸ਼ੰਕਰਦੇਵ, ਉਹ ਕਿਹੜੇ ਕਲਚਰ ਨਾਲ ਸੰਬੰਧ ਰੱਖਦੇ ਨੇ? ਤਾਂ ਉਹ ਰੱਖਦੇ ਨੇ ਵੈਸ਼ਨਵ ਕਲਚਰ ਨਾਲ। ਠੀਕ ਹੈ, B is the right answer, Vaishnav culture ਨਾਲ ਸੰਬੰਧ ਰੱਖਦੇ ਨੇ ਮੱਧਕਾਲੀ ਸੰਤ ਸ਼ੰਕਰਦੇਵ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਕੁਐਸਚਨ ਨੰਬਰ ਬਿਆਸੀ, ਮੋਇਨੁਦੀਨ ਚਿਸ਼ਤੀ ਕਿਸ ਦਾ ਚੇਲਾ ਸੀ? Whose disciple was the Khwaja Moinuddin Chishti? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਮੋਇਨੁਦੀਨ ਚਿਸ਼ਤੀ ਉਹ ਕਿਸ ਦਾ ਚੇਲਾ ਸੀ ਉਹ? ਤਾਂ ਇਸ ਦਾ ਰਾਈਟ ਆਨਸਰ ਤਾਂ ਉਹ ਸੀ ਖਵਾਜਾ ਉਸਮਾਨ ਹਰਾਨੀ ਦਾ। C is the right answer, Khwaja Usman Harani. ਠੀਕ ਹੈ, ਮਾਯੂਦੀਨ ਚਿਸ਼ਤੀ ਕਿਸ ਦਾ ਚੇਲਾ ਸੀ? ਖਵਾਜਾ ਉਸਮਾਨ ਹੁਰਾਨੀ। ਯਾਦ ਰੱਖਣਾ, ਇਹ ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਦੇਖਦੇ ਹਾਂ ਆਪਾਂ, ਪੰਜਾਬ ਵਿੱਚ ਕੁੱਲ ਡੈਸ਼ ਰਾਮਸਰ ਸਾਈਟਾਂ ਹਨ। Very important question. ਤਾਂ ਪੰਜਾਬ ਦੇ ਵਿੱਚ ਟੋਟਲ ਕਿੰਨੀਆਂ ਰਾਮਸਰ ਸਾਈਟਾਂ ਨੇ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਏ, ਛੇ। ਤਾਂ ਟੋਟਲ ਕਿੰਨੀਆਂ ਰਾਮਸਰ ਸਾਈਟਾਂ ਨੇ ਪੰਜਾਬ ਦੇ ਵਿੱਚ? ਤਾਂ ਟੋਟਲ ਛੇ ਰਾਮਸਰ ਸਾਈਟਾਂ ਨੇ। ਜੇਕਰ ਗੱਲ ਕੀਤੀ ਜਾਵੇ ਹਾਲ ਹੀ ਦੇ ਵਿੱਚ, ਤਾਂ ਹਾਲ ਹੀ ਦੇ ਵਿੱਚ ਤਿੰਨ ਵੈਟਲੈਂਡ ਵੈਟਲੈਂਡ ਨੇ ਜਿਹੜੇ ਉਹ ਡੈਜ਼ਿਗਨੇਟ ਕੀਤੇ ਗਏ ਨੇ, ਠੀਕ ਹੈ, ਰਾਮਸਰ ਸਾਈਟਸ ਦੇ ਨਾਮ ਤੇ। ਪਹਿਲਾਂ ਤਿੰਨ ਸੀ, ਬਟ ਹੁਣ ਕੀ ਹੋ ਗਿਆ? ਹੁਣ ਤਿੰਨ ਜਿਹੜੇ ਨਵੇਂ ਵੈਟਲੈਂਡ ਨੇ ਉਹ ਡੈਜ਼ਿਗਨੇਟਡ ਕੀਤੇ ਗਏ ਨੇ ਰਾਮਸਰ ਸਾਈਟਸ ਦੇ ਨਾਮ ਨਾਲ। ਆਪਾਂ ਉਹ ਵੀ ਨਾਲ ਦੀਆਂ ਕਵਰ ਕਰ ਲੈਂਦੇ ਹਾਂ। ਜੇਕਰ ਨੰਬਰ ਇੱਕ ਤੇ ਗੱਲ ਕੀਤੀ ਜਾਵੇ, ਇੱਕ ਤਾਂ ਹਰੀਕੇ ਵੈਟਲੈਂਡ ਹੈ ਜਿਹੜਾ, ਉਸ ਨੂੰ ਕੀ ਰਾਮਸਰ ਸਾਈਟਸ ਦੇ ਵਿੱਚ ਜੋੜਿਆ ਗਿਆ ਹੈ। ਠੀਕ ਹੈ, ਹਰੀਕੇ ਵੈਟਲੈਂਡ।
ਉੱਨੀ ਸੌ ਨੱਬੇ ਦੇ ਵਿੱਚ। ਨੈਕਸਟ ਦੇਖ ਲੈਂਦੇ ਆ। ਨੈਕਸਟ ਕਿਹੜਾ ਹੈ? ਰੋਪੜ ਵੈਟਲੈਂਡ ਹੈ, ਠੀਕ ਹੈ। ਰੋਪੜ ਦੇ ਵਿੱਚ ਉਸ ਨੂੰ ਕਦੋਂ ਜੋੜਿਆ ਗਿਆ ਸੀ? ਦੋ ਹਜ਼ਾਰ ਦੋ ਦੇ ਵਿੱਚ। ਤੇ ਤੀਸਰਾ ਕਿਹੜਾ ਹੈ? ਤੇ ਤੀਸਰਾ ਹੈ ਆਪਣੇ ਕੋਲ ਕਾਂਜਲੀ ਵੈਟਲੈਂਡ, ਕਾਂਜਲੀ ਵੈਟਲੈਂਡ, ਤੇ ਇਸ ਨੂੰ ਕਦੋਂ ਜੋੜਿਆ ਗਿਆ ਸੀ? ਇਸ ਨੂੰ ਵੀ ਦੋ ਹਜ਼ਾਰ ਦੋ ਦੇ ਵਿੱਚ ਜੋੜਿਆ ਗਿਆ ਸੀ। ਜੇਕਰ ਗੱਲ ਕੀਤੀ ਜਾਵੇ ਨੌ ਦੋ ਹਜ਼ਾਰ ਤਿੰਨ ਦੇ ਤਿੰਨ ਦੇ ਵਿੱਚ, ਦੋ ਹਜ਼ਾਰ ਤਿੰਨ ਤੋਂ ਬਾਅਦ ਤਿੰਨ ਜਿਹੜੇ ਹੋਰ ਵੈਟਲੈਂਡ ਨੇ ਜਿਹੜੇ ਹੋਰ ਜੋੜੇ ਗਏ ਨੇ, ਤਾਂ ਉਹ ਕਿਹੜੇ ਕਿਹੜੇ ਨੇ, ਆਪਾਂ ਉਹ ਵੀ ਦੇਖ ਲੈਂਦੇ ਹਾਂ। ਨੰਬਰ ਚਾਰ ਤੇ ਆ ਗਿਆ ਆਪਣੇ ਕੋਲ ਕੇਸ਼ੋਪੁਰ ਮਿਆਨੀ, ਕੇਸ਼ੋਪੁਰ ਮਿਆਨੀ ਵੈਟਲੈਂਡ, ਠੀਕ ਹੈ। ਹਾਂ, ਇਹ ਤੁਸੀਂ ਨੋਟ ਕਰ ਲੈਣਾ ਹੈ, ਠੀਕ ਹੈ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਨੰਗਲ ਵਾਈਲਡ ਲਾਈਫ ਦੀ, Nangal wild life sanctuary, wild life sanctuary, ਇਹ ਵੀ ਕਿਸ ਦੇ ਵਿੱਚ ਜੋੜੇ ਗਏ ਨੇ? ਰਾਮਸਰ ਸਾਈਟਸ ਦੇ ਵਿੱਚ। ਤੇ ਆਖਰੀ ਕਿਹੜਾ ਹੈ? ਤਾਂ ਆਖਰੀ ਆਪਣੇ ਕੋਲ Beas conservation, Beas conservation reserve, ਤਾਂ ਇਹ ਵੀ ਰਾਮਸਰ ਸਾਈਟਸ ਦੇ ਵਿੱਚ ਜੋੜੇ ਗਏ ਨੇ। ਤਾਂ ਟੋਟਲ ਛੇ ਨੇ, ਯਾਦ ਰੱਖਣਾ ਹੈ, ਠੀਕ ਹੈ। ਹਰੀਕੇ ਵੈਟਲੈਂਡ, ਰੋਪੜ, ਕਾਂਜਲੀ, ਕੇਸ਼ੋਪੁਰ ਮਿਆਨੀ, ਠੀਕ ਹੈ, ਨੰਗਲ ਵਾਈਲਡ ਲਾਈਫ ਸੈਂਚੁਰੀ ਤੇ ਬਿਆਸ ਕੰਜ਼ਰਵੇਸ਼ਨ ਰਿਜ਼ਰਵ। ਤਾਂ ਟੋਟਲ ਕਿੰਨੀਆਂ ਸਾਈਟਸ ਨੇ? ਤਾਂ ਟੋਟਲ ਪੰਜਾਬ ਦੇ ਵਿੱਚ ਟੋਟਲ ਛੇ ਰਾਮਸਰ ਸਾਈਟਸ ਅਨਾਉਂਸ ਕੀਤੀਆਂ ਗਈਆਂ ਨੇ, ਤਾਂ ਤੁਸੀਂ ਉਹਨਾਂ ਦੇ ਨਾਮ ਵੀ ਯਾਦ ਰੱਖਣੇ ਨੇ। ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। ਭਾਈ ਵੀਰ ਸਿੰਘ ਨੇ ਕਿਸ ਕੰਮ ਲਈ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਜਿੱਤਿਆ ਸੀ? ਭਾਈ ਵੀਰ ਸਿੰਘ ਨੇ ਕਿਸ ਕੰਮ ਦੇ ਲਈ ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਜਿੱਤਿਆ ਸੀ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਉਹਨਾਂ ਨੇ ਇੱਕ ਨਾਵਲ ਲਿਖਿਆ ਸੀ ਮੇਰੇ ਸਾਈਆਂ ਜੀਓ, ਮੇਰੇ ਸਾਈਆਂ ਜੀਓ, ਜਿਸ ਦੇ ਲਈ ਉਹਨਾਂ ਨੂੰ ਕੀ ਸੀ? ਭਾਰਤੀ ਸਾਹਿਤ ਅਕੈਡਮੀ ਪੁਰਸਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਸੀ। ਯਾਦ ਰੱਖਣਾ ਤੁਸੀਂ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਭਾਈ ਵੀਰ ਸਿੰਘ ਦੀ, ਤਾਂ ਭਾਈ ਵੀਰ ਸਿੰਘ ਦੇ ਜਿਹੜੇ ਫੇਮਸ ਐਗਜ਼ਾਮ ਦੇ ਵਿੱਚ ਆਉਣ ਵਾਲੇ ਆਉਣ ਵਾਲੇ ਨਾਵਲ ਨੇ, ਉਹ ਆਪਾਂ ਇੱਕ ਵਾਰੀ ਨੋਟ ਕਰ ਲੈਂਦੇ ਹਾਂ। ਸੋ ਤੁਸੀਂ ਉਹ ਇੱਕ ਨੋਟਬੁੱਕ ਤੇ ਨੋਟ ਕਰ ਲੈਂਦੇ ਨੇ। ਜੇਕਰ ਗੱਲ ਕੀਤੀ ਜਾਵੇ ਇਸ ਦੀ, ਤਾਂ ਇਸ ਦੇ ਵਿੱਚ ਜਿਵੇਂ ਸੁੰਦਰੀ ਹੋ ਗਿਆ, ਠੀਕ ਹੈ, ਸੁੰਦਰੀ, ਹੋਰ ਕਿਹੜਾ ਆਪਣੇ ਕੋਲ? ਮੁਕਟ ਹੁਲਾਰੇ, ਮੁਕਟ ਹੁਲਾਰੇ। ਤਾਂ ਇਹ ਕਿਹਦੀਆਂ ਲਿਖੀਆਂ ਹੋਈਆਂ ਨੇ ਸਾਰੀਆਂ? ਤਾਂ ਇਹ ਸਾਰੀਆਂ ਭਾਈ ਵੀਰ ਸਿੰਘ ਦੀਆਂ ਲਿਖੀਆਂ ਹੋਈਆਂ ਨੇ। ਵਿਜੇ ਸਿੰਘ। ਆਪਾਂ ਸਿਰਫ ਉਹੀ ਕਰਾਂਗੇ ਜੋ ਐਗਜ਼ਾਮ ਦੇ ਲਈ ਇੰਪੋਰਟੈਂਟ ਰਹਿਣ ਵਾਲੇ ਤੇ ਐਗਜ਼ਾਮ ਦੇ ਵਿੱਚ ਪੁੱਛੀਆਂ ਗਈਆਂ ਨੇ, ਠੀਕ ਹੈ। ਸਤਵੰਤ ਕੌਰ, ਸਤਵੰਤ ਕੌਰ ਤੇ ਰਾਣਾ ਸੂਰਤ ਸਿੰਘ, ਤਾਂ ਇਹ ਨਾਵਲ ਨੇ ਜਿਹੜੇ ਭਾਈ ਵੀਰ ਸਿੰਘ ਦੇ ਕਾਫੀ ਫੇਮਸ ਰਹਿਣ ਵਾਲੇ ਸੀ, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੇ ਨੇ। ਸਾਹਿਤ ਅਕੈਡਮੀ ਪੁਰਸਕਾਰ ਦੇ ਲਈ ਉਹਨਾਂ ਨੇ ਕਿਹੜਾ ਕਿਹੜੇ ਨਾਵਲ ਦੇ ਲਈ ਮਿਲਿਆ ਸੀ? ਉਹ ਮੇਰੇ ਸਾਈਆਂ ਜੀਓ ਦੇ ਲਈ। ਤਾਂ ਇੰਨਾ ਕੁ ਯਾਦ ਰੱਖਣਾ ਤੁਸੀਂ। ਨੈਕਸਟ ਦੇਖਦੇ ਹਾਂ ਆਪਾਂ, ਪੰਜਾਬ ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? Who is known as Koel of Punjab? Punjab ਦੀ ਕੋਇਲ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਸੀ, ਸੁਰਿੰਦਰ ਕੌਰ। ਤਾਂ ਪੰਜਾਬ ਦੀ ਕੋਇਲ ਬਾਰੇ ਐਗਜ਼ਾਮ ਦੇ ਵਿੱਚ ਕੁਐਸਚਨ ਪੁੱਛਿਆ ਜਾਵੇ ਤਾਂ ਉਹ ਸੁਰਿੰਦਰ ਕੌਰ ਨੂੰ ਕਹਾਂਗੇ, ਯਾਦ ਰੱਖਣਾ ਹੈ ਤੁਸੀਂ, ਠੀਕ ਹੈ। Surinder Kaur, C is the right answer. Next visit ਕਰਦੇ ਹਾਂ, ਇਹਨਾਂ ਵਿੱਚੋਂ ਕਿਸ ਨੇ ਸ਼ਰੀਨ ਫਰਹਾਦ ਦਾ ਕਿੱਸਾ ਲਿਖਿਆ ਹੈ? ਸ਼ਰੀਨ ਫਰਹਾਦ। ਤਾਂ ਇਹਨਾਂ ਦੇ ਵਿੱਚੋਂ ਕਿਸ ਨੇ ਸ਼ਰੀਨ ਫਰਹਾਦ ਦਾ ਕਿੱਸਾ ਲਿਖਿਆ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ ਆਪਣੇ ਕੋਲ? ਤਾਂ ਇਸ ਦਾ ਰਾਈਟ ਰਾਈਟ ਆਨਸਰ ਰਹੇਗਾ ਆਪਣੇ ਕੋਲ ਹਾਸ਼ਮ ਸ਼ਾਹ ਨੇ, ਠੀਕ ਹੈ। ਇਹ ਇਸ ਦਾ ਰਾਈਟ ਆਨਸਰ। ਤਾਂ ਸ਼ੀਰੀਨ ਫਰਹਾਦ ਬਾਰੇ ਪੁੱਛਿਆ ਜਾਵੇ ਤਾਂ ਹਾਸ਼ਿਮ ਸ਼ਾਹ ਨੇ ਇਹ ਕਿੱਸਾ ਲਿਖਿਆ ਹੈ, ਠੀਕ ਹੈ। ਇਹ ਇਸ ਦਾ ਰਾਈਟ ਆਨਸਰ। ਨੈਕਸਟ ਦੇਖਦੇ ਹਾਂ, ਲੂਣਾ ਕਿਸ ਦੀ ਰਚਨਾ ਹੈ? ਤਾਂ ਲੂਣਾ ਕਿਸ ਦੁਆਰਾ ਲਿਖਿਆ ਗਿਆ ਸੀ? ਇੱਕ ਵੈਰੀ ਇੰਪੋਰਟੈਂਟ ਕੁਐਸਚਨ ਹੈ, ਐਗਜ਼ਾਮ ਦੇ ਵਿੱਚ ਕਾਫੀ ਵਾਰ ਦੇਖਣ ਨੂੰ ਮਿਲਿਆ ਹੈ। ਤਾਂ ਜਿਹੜਾ ਲੂਣਾ ਨਾਟਕ ਇਹ ਲਿਖਿਆ ਗਿਆ ਸੀ ਸ਼ਿਵ ਕੁਮਾਰ ਬਟਾਲਵੀ ਦੁਆਰਾ। ਸ਼ਿਵ ਕੁਮਾਰ ਬਟਾਲਵੀ ਦੁਆਰਾ ਇਹ ਲੂਣਾ ਨਾਟਕ ਲਿਖਿਆ ਗਿਆ ਸੀ, ਕਾਫੀ ਫੇਮਸ ਸੀ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖਦੇ ਹਾਂ, ਕਾਗਜ਼ ਟੂ ਕੈਨਵਸ ਕਿਸ ਨੇ ਲਿਖਿਆ? ਕਾਗਜ਼ ਟੂ ਕੈਨਵਸ, ਤਾਂ ਇਹ ਵੀ ਕਾਫੀ ਫੇਮਸ ਸੀ। ਤਾਂ ਕਾਗਜ਼ ਟੂ ਕੈਨਵਸ ਕਿਸ ਦੁਆਰਾ ਲਿਖਿਆ ਗਿਆ ਸੀ? ਤਾਂ ਇਹ ਵੀ ਲਿਖਿਆ ਗਿਆ ਸੀ ਅੰਮ੍ਰਿਤਾ ਪ੍ਰੀਤਮ ਦੁਆਰਾ। ਕਾਗਜ਼ ਟੂ ਕਾਗਜ਼ ਟੂ ਕੈਨਵਸ ਕਿਸ ਦੁਆਰਾ ਲਿਖਿਆ ਗਿਆ ਸੀ? ਤਾਂ ਇਹ ਲਿਖਿਆ ਗਿਆ ਸੀ ਅੰਮ੍ਰਿਤਾ ਪ੍ਰੀਤਮ ਦੁਆਰਾ, ਯਾਦ ਰੱਖਣਾ ਤੁਸੀਂ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਾ ਪ੍ਰੀਤਮ ਦੀ ਤਾਂ ਇਹ ਕਾਫੀ ਫੇਮਸ ਨੇ ਇਹਨਾਂ ਆਪਣੇ ਨਾਵਲ ਤੇ ਆਪਣੀ ਕਵਿਤਾਵਾਂ ਦੇ ਵਜੋਂ। ਤਾਂ ਇਹਨਾਂ ਨੂੰ ਇੱਕ ਸਾਹਿਤ ਅਕੈਡਮੀ ਪੁਰਸਕਾਰ ਵੱਲੋਂ ਜੋ ਵੀ ਨਿਵਾਜਿਤ ਕੀਤਾ ਗਿਆ ਸੀ, ਸਨਮਾਨਿਤ ਕੀਤਾ ਗਿਆ ਸੀ। ਤਾਂ ਉਹ ਉਹਨਾਂ ਨੇ ਕਿਹੜਾ ਨਾਵਲ ਲਿਖਿਆ ਸੀ ਜਿਸ ਦੇ ਲਈ ਉਹਨਾਂ ਨੂੰ ਸਾਹਿਤ ਅਕੈਡਮੀ ਪੁਰਸਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਸੀ? ਐਗਜ਼ਾਮ ਦੇ ਵਿੱਚ ਇਹ ਸਿੱਧਾ ਸਿੱਧਾ ਕੁਐਸਚਨ ਦੇਖਣ ਨੂੰ ਮਿਲ ਜਾਂਦਾ ਹੈ। ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹਿਣ ਵਾਲਾ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ, ਉਹਨਾਂ ਨੇ ਇੱਕ ਸੁਨਹਿੜੇ ਨਾਵਲ ਲਿਖਿਆ ਸੀ, ਠੀਕ ਹੈ। ਸੁਨਹਿੜੇ ਸੁਨਹਿੜੇ ਕਦੋਂ ਲਿਖਿਆ ਸੀ ਇਹ? ਇਹ ਲਿਖਿਆ ਸੀ ਉੱਨੀ ਸੌ ਛਪੰਜਾ ਦੇ ਵਿੱਚ। ਉੱਨੀ ਸੌ ਛਪੰਜਾ ਦੇ ਵਿੱਚ ਉਹਨਾਂ ਨੇ ਸੁਨਹਿੜੇ ਨਾਵਲ ਲਿਖਿਆ ਸੀ, ਜਿਸ ਦੇ ਲਈ ਉਹਨਾਂ ਨੂੰ ਕੀ ਸੀ, ਸਾਹਿਤ ਅਕੈਡਮੀ ਪੁਰਸਕਾਰ ਵਜੋਂ ਸਨਮਾਨਿਤ ਕੀਤਾ ਗਿਆ ਸੀ, ਠੀਕ ਹੈ। ਤੇ ਇਹ ਫਸਟ ਵੂਮੈਨ ਸੀ ਜਿਨ੍ਹਾਂ ਨੂੰ ਇਹ ਪੁਰਸਕਾਰ ਮਿਲਿਆ ਸੀ, ਫਸਟ ਵੂਮੈਨ ਸੀ, ਇਹ ਵੀ ਤੁਸੀਂ ਨੋਟ ਕਰ ਲੈਣਾ, ਠੀਕ ਹੈ। ਫਸਟ ਵੂਮੈਨ ਸੀ ਉਹ ਜਿਨ੍ਹਾਂ ਨੂੰ ਇਹ ਨਾਵਲ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਸੀ, ਠੀਕ ਹੈ। ਜੇਕਰ ਇਹਨਾਂ ਨੂੰ ਹੋਰ ਗੱਲ ਕੀਤੀ ਜਾਵੇ, ਇੱਕ ਅਲੱਗ ਤੋਂ ਜਿਹੜਾ ਆਪਣੇ ਦੇਸ਼ ਦਾ ਇੱਕ ਪੁਰਸਕਾਰ ਹੁੰਦਾ ਹੈ ਭਾਰਤੀ ਜਨਪੀਠ ਅਵਾਰਡ, ਭਾਰਤੀ ਜਨਪੀਠ ਅਵਾਰਡ, ਠੀਕ ਹੈ।
ਭਾਰਤੀ ਜਨਪੀਠ ਅਵਾਰਡ। ਤਾਂ ਇਹ ਵੀ ਕਾਫੀ ਫੇਮਸ ਅਵਾਰਡ ਸੀ। ਤਾਂ ਇਹ ਵੀ ਕਿਹਨਾਂ ਨੂੰ ਮਿਲਿਆ ਸੀ? ਤਾਂ ਇਹ ਵੀ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਸੀ। ਇਹ ਕਿਹੜਾ ਅਵਾਰਡ ਸੀ? ਇਹ one of the highest literary award ਸੀ, ਠੀਕ ਹੈ, ਜਿਹੜਾ ਕਿਹਨਾਂ ਨੂੰ ਮਿਲਿਆ ਸੀ? ਇਹ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਸੀ। ਕਿਸ ਦੇ ਲਈ ਮਿਲਿਆ ਸੀ? ਤਾਂ ਇਹ ਮਿਲਿਆ ਸੀ ਕਾਗਜ਼ ਟੂ ਕੈਨਵਸ ਦੇ ਲਈ, ਠੀਕ ਹੈ। ਜੇਕਰ ਪੁੱਛਿਆ ਜਾਵੇ ਤਾਂ ਕਾਗਜ਼ ਟੂ ਕੈਨਵਸ ਦੇ ਲਈ ਅੰਮ੍ਰਿਤਾ ਪ੍ਰੀਤਮ ਨੂੰ ਕਿਹੜੇ ਅਵਾਰਡ ਵੱਲੋਂ ਸਨਮਾਨਿਤ ਕੀਤਾ ਗਿਆ ਸੀ? ਤਾਂ ਉਹ ਕਿਹੜਾ ਅਵਾਰਡ ਸੀ? ਤਾਂ ਉਹ ਸੀ ਭਾਰਤੀ ਜਨਪੀਠ ਅਵਾਰਡ, ਠੀਕ ਹੈ। ਇਹ one of the India the highest literary award ਹੈ। ਤੇ ਇਹ ਕਦੋਂ ਮਿਲਿਆ ਸੀ? ਇਹ ਮਿਲਿਆ ਸੀ ਉੱਨੀ ਸੌ ਬਿਆਸੀ ਦੇ ਵਿੱਚ, ਉੱਨੀ ਸੌ ਬਿਆਸੀ ਦੇ ਵਿੱਚ। ਤਾਂ ਤੁਸੀਂ ਇੰਨਾ ਕੁ ਯਾਦ ਰੱਖਣਾ ਹੈ, ਬਹੁਤ ਹੈ, ਠੀਕ ਹੈ। ਨੈਕਸਟ ਕੁਐਸਚਨ ਦੇਖ ਲੈਂਦੇ ਆਪਾਂ, ਕੁਐਸਚਨ ਨੰਬਰ ਨੜਿੰਨਵੇਂ, ਹਰਬੱਲਭ ਸੰਗੀਤ ਸੰਮੇਲਨ ਦਾ ਤਿਉਹਾਰ ਕਿਸ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ? ਹਰਬੱਲਭ ਸੰਗੀਤ ਸੰਮੇਲਨ, ਤਾਂ ਇਹ ਜਿਹੜਾ ਤਿਉਹਾਰ ਹੈ ਇਹ ਕਿਸ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਹੈ? ਤਾਂ ਕੀ ਰਾਈਟ ਆਨਸਰ ਰਹੇਗਾ ਆਪਣੇ ਕੋਲ? ਤਾਂ ਇਹ ਮਨਾਇਆ ਜਾਂਦਾ ਹੈ ਬਾਬਾ ਹਰਬੱਲਭ ਦੀ ਯਾਦ ਦੇ ਵਿੱਚ, ਠੀਕ ਹੈ। ਬਾਬਾ ਹਰਬੱਲਭ ਦੀ ਯਾਦ ਦੇ ਵਿੱਚ ਇਹ ਤਿਉਹਾਰ ਹੈ ਜਿਹੜਾ ਮਨਾਇਆ ਜਾਂਦਾ ਹੈ। ਤੇ ਕਦੋਂ ਤੋਂ ਮਨਾਉਂਦੇ ਆ ਰਹੇ ਹਾਂ ਇਸ ਨੂੰ? ਉੱਨੀ ਸੌ ਪਚੱਤਰ ਤੋਂ, ਠੀਕ ਹੈ। ਕਿੱਥੇ ਮਨਾਇਆ ਜਾਂਦਾ ਇਹ? ਤਾਂ ਇਹ ਮਨਾਇਆ ਜਾਂਦਾ ਹੈ ਸਿੱਧ ਪੀਠ, ਸਿੱਧ ਪੀਠ ਜਿਹੜਾ ਦੇਵੀ ਤਲਬ ਮੰਦਿਰ ਹੈ, ਠੀਕ ਹੈ। ਸਿੱਧ ਪੀਠ ਦੇਵੀ ਤਲਬ ਮੰਦਿਰ ਜਲੰਧਰ ਦੇ ਵਿੱਚ, ਦੇਵੀ ਤਲਬ ਮੰਦਿਰ ਜਲੰਧਰ ਦੇ ਵਿੱਚ ਇਹ ਜਿਹੜਾ ਹਰਬੱਲਭ ਸੰਗੀਤ ਸੰਮੇਲਨ ਹੈ ਮਨਾਇਆ ਜਾਂਦਾ ਹੈ, ਠੀਕ ਹੈ, ਯਾਦ ਰੱਖਣਾ ਤੁਸੀਂ। ਨੈਕਸਟ ਦੇਖਦੇ ਹਾਂ ਆਪਾਂ, ਪ੍ਰੋਫੈਸਰ ਮੋਹਨ ਸਿੰਘ ਮੇਲਾ ਕਿਸ ਜ਼ਿਲ੍ਹੇ ਵਿੱਚ ਮਨਾਇਆ ਜਾਂਦਾ ਹੈ? ਪ੍ਰੋਫੈਸਰ ਮੋਹਨ ਸਿੰਘ ਮੇਲਾ, ਤਾਂ ਇਹ ਕਿਹੜੇ ਜ਼ਿਲ੍ਹੇ ਦੇ ਵਿੱਚ ਲੱਗਦਾ ਹੈ ਪ੍ਰੋਫੈਸਰ ਮੋਹਨ ਸਿੰਘ ਮੇਲਾ? ਤਾਂ ਇਹ ਲੱਗਦਾ ਹੈ ਲੁਧਿਆਣੇ ਦੇ ਵਿੱਚ। B is the right answer. Professor Mohan Singh ਮੇਲਾ ਕਿੱਥੇ ਲਗਾਇਆ ਜਾਂਦਾ ਹੈ? ਤਾਂ ਇਹ ਲੁਧਿਆਣੇ ਦੇ ਵਿੱਚ ਲੱਗਦਾ ਹੈ। B is the right answer. Next ਦੇਖਦੇ ਹਾਂ ਆਪਾਂ, ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਕਿਹੜੀ ਸੰਧੀ ਹੋਈ? ਤਾਂ ਪਹਿਲੀ ਐਂਗਲੋ ਸਿੱਖ ਜੰਗ ਜੋ ਹੋਈ ਸੀ ਉਸ ਤੋਂ ਬਾਅਦ ਕਿਹੜੀ ਸੰਧੀ ਹੋਈ ਸੀ ਸਭ ਤੋਂ ਫਸਟ ਵਾਰੀ? ਤਾਂ ਕੀ ਰਾਈਟ ਆਨਸਰ ਰਹੇਗਾ ਇਸ ਦਾ ਆਪਣੇ ਕੋਲ? ਤਾਂ ਇਸ ਤੋਂ ਬਾਅਦ ਸੰਧੀ ਹੋਈ ਸੀ ਆਪਣੇ ਕੋਲ ਟ੍ਰੀਟੀ ਆਫ ਲਾਹੌਰ, ਲਾਹੌਰ ਦੀ ਸੰਧੀ ਹੋਈ ਸੀ। ਜਦੋਂ ਆਪਣੀ ਐਂਗਲੋ ਸਿੱਖ ਯੁੱਧ ਤੋਂ ਬਾਅਦ ਕਿਹੜੀ ਸੰਧੀ ਹੋਈ ਸੀ? ਲਾਹੌਰ ਦੀ ਸੰਧੀ ਹੋਈ ਸੀ। ਤੇ ਇਸ ਤੋਂ ਬਾਅਦ ਇਹ ਕਦੋਂ ਹੋਈ ਸੀ? ਜਿਹੜੀ ਟ੍ਰੀਟੀ ਆਫ ਲਾਹੌਰ ਦੀ ਸੰਧੀ ਹੋਈ ਸੀ ਤਾਂ ਇਹ ਕਦੋਂ ਹੋਈ ਸੀ? ਤਾਂ ਇਹ ਹੋਈ ਸੀ ਨੌ ਮਾਰਚ, ਨੌ ਮਾਰਚ ਉੱਨੀ ਸੌ ਛਿਆਲੀ ਨੂੰ, ਠੀਕ ਹੈ। ਕਿਸ ਕਿਸ ਦੇ ਵਿਚਕਾਰ ਹੋਈ ਸੀ? ਲਾਹੌਰ ਦੇ ਵਿੱਚ ਹੋਈ ਸੀ, ਇਹ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਜਿਹੜੀ ਲਾਹੌਰ ਦੀ ਸੰਧੀ ਸੀ ਲਾਹੌਰ ਦੇ ਵਿੱਚ ਹੋਈ ਸੀ ਨੌ ਮਾਰਚ ਉੱਨੀ ਸੌ ਛਿਆਲੀ ਨੂੰ। ਕਿਹਨਾਂ ਕਿਹਨਾਂ ਦੇ ਵਿਚਕਾਰ ਹੋਈ ਸੀ? ਤਾਂ ਇਹ ਹੋਈ ਸੀ Lord Hardinge, Lord Hardinge and Maharaja Dalip Singh, and Maharaja Dalip Singh ਦੇ ਵਿਚਕਾਰ ਇਹ ਸੰਧੀ ਹੋਈ ਸੀ, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣੀ ਹੈ, ਕਈ ਵਾਰ ਐਗਜ਼ਾਮ ਦੇ ਵਿੱਚ ਸਿੱਧੇ ਸਿੱਧੇ ਕੁਐਸਚਨ ਇਵੇਂ ਦੇ ਪੁੱਛ ਲਏ ਜਾਂਦੇ ਨੇ, ਠੀਕ ਹੈ। ਇਸ ਦੇ ਨਾਲ ਇੱਕ ਹੋਰ ਸੰਧੀ ਹੋਈ ਸੀ ਜਿਸ ਨੂੰ ਆਪਾਂ ਭੈਰੋਵਾਲ ਦੀ ਸਹਾਇਕ ਸੰਧੀ ਕਹਿ ਦਿੰਦੇ ਹਾਂ, ਭੈਰੋਵਾਲ ਦੀ ਸੰਧੀ, ਠੀਕ ਹੈ, ਭੈਰੋਵਾਲ ਦੀ। ਤਾਂ ਜਿਹੜੀ ਭੈਰੋਵਾਲ ਦੀ ਸੰਧੀ ਇਹ ਕਦੋਂ ਹੋਈ ਸੀ? ਐਗਜ਼ਾਮ ਦੇ ਵਿੱਚ ਪੁੱਛ ਲੈਣ ਕਿ ਭੈਰੋਵਾਲ ਦੀ ਸੰਧੀ ਸੰਧੀ ਕਦੋਂ ਹੋਈ ਸੀ? ਤਾਂ ਇਹ ਹੋਈ ਸੀ ਸੋਲਾਂ ਮਾਰਚ ਅਠਾਰਾਂ ਸੌ ਛਿਆਲੀ ਨੂੰ, ਠੀਕ ਹੈ, ਸੋਲਾਂ ਮਾਰਚ।
ਅਠਾਰਾਂ ਸੌ ਛਿਆਲੀ ਨੂੰ ਹੋਈ ਸੀ ਇਹ ਸੰਧੀ, ਠੀਕ ਹੈ। ਤਾਂ ਇਹ ਤੁਸੀਂ ਦੋਨੋਂ ਯਾਦ ਰੱਖਣੇ ਨੇ, ਕਾਫੀ ਇੰਪੋਰਟੈਂਟ ਰਹਿਣ ਵਾਲੀਆਂ ਨੇ। ਨੈਕਸਟ ਦੇਖਦੇ ਹਾਂ ਆਪਾਂ, ਪੰਜਾਬ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ? Who is known as a Napoleon of Punjab? ਤਾਂ ਪੰਜਾਬ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਪੰਜਾਬ ਦਾ ਨੈਪੋਲੀਅਨ ਕਿਹਾ ਜਾਂਦਾ ਹੈ ਮਹਾਰਾਜਾ ਰਣਜੀਤ ਸਿੰਘ ਨੂੰ, ਠੀਕ ਹੈ। D is the right answer. ਤਾਂ ਇਸ ਦੇ ਵਿੱਚ ਬੱਚੇ ਕਾਫੀ ਕਨਫਿਊਜ਼ ਹੁੰਦੇ ਨੇ। ਜੇਕਰ ਪੰਜਾਬ ਦੇ ਨੈਪੋਲੀਅਨ ਦੀ ਗੱਲ ਕੀਤੀ ਜਾਵੇ ਤਾਂ ਮਹਾਰਾਜਾ ਰਣਜੀਤ ਸਿੰਘ ਆਵੇਗਾ, ਤੇ ਜੇਕਰ ਐਡੀਸ਼ਨਲ ਤੌਰ ਤੇ ਸੈਂਟਰਲ ਲੈਵਲ ਤੇ ਗੱਲ ਕੀਤੀ ਜਾਵੇ ਕਿ ਦੇਸ਼ ਦਾ ਨੈਪੋਲੀਅਨ ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਸੀ ਸਮੁੰਦਰ ਗੁਪਤ ਨੂੰ, ਠੀਕ। ਤੇ ਸਮੁੰਦਰ ਗੁਪਤ ਨੂੰ ਕੀ ਸੀ, ਨੈਪੋਲੀਅਨ ਦੇ ਖਿਤਾਬ ਵੀ ਦਿੱਤਾ ਗਿਆ ਸੀ, ਠੀਕ ਹੈ। ਸਮੁੰਦਰ ਗੁਪਤ ਜੋ ਕਿ ਗੁਪਤ ਡਾਇਨੈਸਟੀ ਦੇ ਨਾਲ ਸੰਬੰਧ ਰੱਖਦੇ ਸੀ, ਠੀਕ ਹੈ, ਗੁਪਤਾ ਵੰਸ਼, ਗੁਪਤ ਵੰਸ਼ ਦੇ ਨਾਲ ਸੰਬੰਧ ਰੱਖਦੇ ਸੀ ਸਮੁੰਦਰ ਗੁਪਤ, ਠੀਕ ਹੈ। ਇਹਨਾਂ ਨੂੰ ਕਿਸ ਨੇ ਨਾਮ ਦਿੱਤਾ ਸੀ ਇਹ? ਇਹ ਦਿੱਤਾ ਸੀ ਏ ਵੀ ਸਮਿਥ ਨੇ, ਏ ਵੀ ਸਮਿਥ ਨੇ, ਠੀਕ ਹੈ। ਤਾਂ ਇਹ ਦੋ ਕੁਐਸਚਨ ਨੇ, ਇਹਨਾਂ ਦੇ ਵਿੱਚ ਤੁਸੀਂ ਕਨਫਿਊਜ਼ ਨਾ ਹੋਇਓ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ ਤਿਰਾਨਵੇਂ, ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਪੁੱਤਰ ਕਿਸ ਯੁੱਧ ਵਿੱਚ ਸ਼ਹੀਦ ਹੋਏ ਸਨ? ਤਾਂ ਗੁਰੂ ਗੋਬਿੰਦ ਸਿੰਘ ਜਿਹੜੇ ਵੱਡੇ ਸਪੁੱਤਰ ਸੀ ਉਹ ਕਿਹੜੇ ਯੁੱਧ ਦੇ ਵਿੱਚ ਸ਼ਹੀਦ ਹੋਏ ਸੀ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਹੈ। ਕੀ ਰਾਈਟ ਆਨਸਰ ਹੈਗਾ ਇਸ ਦਾ ਆਪਣੇ ਕੋਲ? ਤਾਂ ਉਹ ਹੋਏ ਸੀ ਬੈਟਲ ਆਫ ਚਮਕੌਰ, ਠੀਕ ਹੈ। ਚਮਕੌਰ ਦੀ ਗੜੀ ਦੇ ਵਿੱਚ, ਚਮਕੌਰ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਪੁੱਤਰ, ਠੀਕ ਹੈ, ਅਜੀਤ ਸਿੰਘ ਤੇ ਜੁਝਾਰ ਸਿੰਘ, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਉਸ ਟਾਈਮ ਉਹਨਾਂ ਦੀ ਉਮਰ ਕਿੰਨੀ ਸੀ, ਤਾਂ ਜਿਹੜੀ ਅਜੀਤ ਸਿੰਘ ਦੀ ਉਮਰ ਸੀ ਉਹ ਸੀ ਸਤਾਰਾਂ ਸਾਲ, ਠੀਕ ਹੈ, ਤੇ ਜੁਝਾਰ ਸਿੰਘ ਦੀ ਉਮਰ ਸੀ ਤੇਰਾਂ ਸਾਲ, ਜੋ ਕਿ ਦਸੰਬਰ ਸਤਾਰਾਂ ਸੌ ਚਾਰ, ਮਤਲਬ ਕਿ ਜਿਹੜੇ ਅੱਜ ਕੱਲ੍ਹ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ ਦਸੰਬਰ ਸਤਾਰਾਂ ਸੌ ਚਾਰ ਦੇ ਵਿੱਚ ਚਮਕੌਰ ਦੀ ਗੜੀ ਦੇ ਵਿੱਚ। ਯਾਦ ਰੱਖਣਾ ਕਾਫੀ ਇੰਪੋਰਟੈਂਟ ਹੈ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ ਚੁਰਾਨਵੇਂ, ਘੋੜੀਆਂ ਨਾਮ ਦਾ ਲੋਕ ਗੀਤ ਕਿਸ ਨੇ ਰਚਿਆ ਸੀ? ਘੋੜੀਆਂ ਨਾਮ ਦਾ ਜਿਹੜਾ ਲੋਕ ਗੀਤ ਸੀ ਉਹ ਕਿਸ ਨੇ ਰਚਿਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਗੁਰੂ ਰਾਮਦਾਸ ਜੀ। ਤਾਂ ਘੋੜੀਆਂ ਨਾਮ ਦਾ ਜਿਹੜਾ ਲੋਕ ਗੀਤ ਸੀ ਉਹ ਗੁਰੂ ਰਾਮਦਾਸ ਜੀ ਦੁਆਰਾ ਰਚਿਆ ਗਿਆ ਸੀ। Option number A is the right answer. Next ਦੇਖਦੇ ਹਾਂ, ਸਰਹੰਦ ਦੀ ਲੜਾਈ ਕਿਸ ਸਥਾਨ ਤੇ ਲੜੀ ਗਈ ਸੀ? ਤਾਂ ਬੈਟਲ ਆਫ ਦਾ ਸਰਹੰਦ, ਤਾਂ ਸਰਹੰਦ ਦੀ ਲੜਾਈ ਸੀ ਉਹ ਜਿਹੜੀ ਕਿਹੜੇ ਸਥਾਨ ਤੇ ਲੜੀ ਗਈ ਸੀ? ਤਾਂ ਉਹ ਲੜੀ ਗਈ ਸੀ ਚੱਪੜ ਚਿੜੀ ਦੇ ਸਥਾਨ ਤੇ, ਠੀਕ ਹੈ। ਸਰਹੰਦ ਦੇ ਨੇੜੇ ਚੱਪੜ ਚਿੜੀ ਨਾਮ ਦਾ ਸਥਾਨ ਸੀ ਜਿੱਥੇ ਕਿਹੜੀ ਲੜਾਈ ਹੋਈ ਸੀ? ਸਰਹੰਦ ਸਰਹੰਦ ਦੀ ਲੜਾਈ ਹੋਈ ਸੀ, ਠੀਕ ਹੈ। ਇਸ ਦੇ ਇਹਨਾਂ ਦੇ ਵਿੱਚ ਕਿਹਨਾਂ ਕਿਹਨਾਂ ਦੀ ਲੜਾਈ ਹੋਈ ਸੀ? ਤਾਂ ਇਸ ਚੱਪੜ ਚਿੜੀ ਦੇ ਸਥਾਨ ਤੇ ਇੱਕ ਤਾਂ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਬੰਦਾ ਸਿੰਘ ਬਹਾਦਰ ਤੇ ਮੁਗਲ ਬਾਦਸ਼ਾਹ ਵਜ਼ੀਰ ਖਾਨ ਦੇ ਖਿਲਾਫ, ਵਜ਼ੀਰ ਖਾਨ ਦੇ ਖਿਲਾਫ ਇਹ ਲੜਾਈ ਲੜੀ ਗਈ ਸੀ, ਠੀਕ ਹੈ। ਚੱਪੜ ਚਿੜੀ ਦੇ ਸਥਾਨ ਤੇ ਕਦੋਂ ਲੜੀ ਗਈ ਸੀ? ਮਈ ਸਤਾਰਾਂ ਸੌ ਦਸ ਦੇ ਵਿੱਚ, ਮਈ ਸਤਾਰਾਂ ਸੌ ਦਸ ਦੇ ਵਿੱਚ ਇਹ ਲੜਾਈ ਲੜੀ ਗਈ ਸੀ, ਠੀਕ ਹੈ, ਯਾਦ ਰੱਖਣਾ ਹੈ, ਠੀਕ ਹੈ। ਜਿਸ ਦੇ ਵਿੱਚ ਕੀ ਸੀ, ਵਜ਼ੀਰ ਖਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ ਬੰਦਾ ਸਿੰਘ ਬਹਾਦਰ ਦੁਆਰਾ। ਨੈਕਸਟ ਦੇਖਦੇ ਹਾਂ, ਕਾਂਜਲੀ ਵੈਟਲੈਂਡ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੈ? Kanjli wetland, very very important question. ਤਾਂ ਕਾਂਜਲੀ ਵੈਟਲੈਂਡ ਜਿਹੜਾ ਉਹ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ?
ਤਾਂ ਉਹ ਸਥਿਤ ਹੈ ਕਪੂਰਥਲਾ ਦੇ ਵਿੱਚ। B is the right answer. Kanjli wetland ਬਾਰੇ ਪੁੱਛਿਆ ਜਾਵੇ ਤਾਂ ਉਹ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਨੈਕਸਟ ਕੁਐਸਚਨ ਦੇਖਦੇ ਹਾਂ। ਮੇਜਰ ਜਨਰਲ ਰਜਿੰਦਰ ਸਿੰਘ ਨੂੰ ਵੀ ਕੀ ਕਿਹਾ ਜਾਂਦਾ ਹੈ? ਮੇਜਰ ਜਨਰਲ ਰਾਜਿੰਦਰ ਸਿੰਘ ਨੂੰ ਕੀ ਕਿਹਾ ਜਾਂਦਾ ਹੈ? ਤਾਂ ਇਸ ਦਾ ਰਾਈਟ ਆਨਸਰ ਕੀ ਰਹੇਗਾ? ਤਾਂ ਉਸ ਨੂੰ ਕਿਹਾ ਜਾਂਦਾ ਸਪੈਰੋ। ਠੀਕ ਹੈ, B is the right answer. Major General Rajinder Singh ਨੂੰ ਸਪੈਰੋ ਦੇ ਨਾਮ ਨਾਲ ਵੀ ਸੰਬੋਧਿਤ ਕੀਤਾ ਜਾਂਦਾ ਹੈ। ਨੈਕਸਟ ਦੇਖਦੇ ਹਾਂ। ਪੰਜਾਬ ਹੇਠ ਲਿਖਿਆਂ ਵਿੱਚੋਂ ਕਿਸ ਰਾਜ ਕੇਂਦਰ ਸ਼ਾਸਿਤ ਪ੍ਰਦੇਸ਼ ਨਾਲ ਆਪਣੀਆਂ ਹੱਦਾਂ ਸਾਂਝੀਆਂ ਨਹੀਂ ਕਰ ਸਕਦਾ? ਤਾਂ ਹਿਮਾਚਲ ਪ੍ਰਦੇਸ਼ ਨਾਲ ਵੀ ਕਰ ਸਕਦਾ ਹੈ, ਜੰਮੂ ਕਸ਼ਮੀਰ ਨਾਲ ਵੀ, ਰਾਜਸਥਾਨ, ਬਟ ਗੁਜਰਾਤ ਨਾਲ ਉਹ ਕਿਹੜੀਆਂ ਆਪਣੀਆਂ ਹੱਦਾਂ ਸਾਂਝੀਆਂ ਨਹੀਂ ਕਰ ਸਕਦਾ। ਠੀਕ ਹੈ, ਤਾਂ ਬੀ ਇਸ ਦਾ ਆਪਣੇ ਕੋਲ ਰਾਈਟ ਆਨਸਰ ਰਹੇਗਾ। ਠੀਕ ਹੈ, ਤਾਂ ਅੱਗੇ ਨੈਕਸਟ ਦੇਖਦੇ ਹਾਂ ਆਪਾਂ। ਪੰਜਾਬ ਅਤੇ ਪੈਪਸੂ ਦਾ ਰਲੇਵਾ ਕਿਸ ਸਾਲ ਹੋਇਆ? ਪੰਜਾਬ ਅਤੇ ਪੈਪਸੂ, ਤਾਂ ਇਹ ਆਪਸ ਵਿੱਚ ਕਦੋਂ ਆਪਸ ਵਿੱਚ ਮਿਲੇ ਸੀ ਪੰਜਾਬ ਤੇ ਪੈਪਸੂ? ਤਾਂ ਕੀ ਰਾਈਟ ਆਨਸਰ ਇਸ ਦਾ? ਤਾਂ ਇਸ ਦਾ ਰਾਈਟ ਆਨਸਰ ਹੈਗਾ ਉੱਨੀ ਸੌ ਅੜਸਠ। ਉੱਨੀ ਸੌ ਅੜਸਠ ਦੇ ਵਿੱਚ ਕੀ ਹੈ, ਪੰਜਾਬ ਅਤੇ ਪੈਪਸੂ ਦਾ ਰਲੇਵਾ ਹੋਇਆ ਸੀ, ਤਾਂ ਯਾਦ ਰੱਖਣਾ ਤੁਸੀਂ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਕਿਸ ਸਿੱਖ ਜਰਨੈਲ ਨੇ ਦਿੱਲੀ ਜਿੱਤ ਕੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਲਹਿਰਾਇਆ ਸੀ? ਤਾਂ ਕਿਸ ਸਿੱਖ ਜਰਨੈਲ ਨੇ ਦਿੱਲੀ ਜਿੱਤ ਕੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਲਹਿਰਾਇਆ ਸੀ? ਵੈਰੀ ਇੰਪੋਰਟੈਂਟ ਕੁਐਸਚਨ ਹੈ। ਤਾਂ ਕਿਹੜਾ ਸਿੱਖ ਜਰਨੈਲ ਸੀ ਜਿਹਨੇ ਲਾਲ ਕਿਲੇ ਤੇ ਆਪਣਾ ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਲਹਿਰਾਇਆ ਸੀ? ਤਾਂ ਉਹ ਲਹਿਰਾਇਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਠੀਕ ਹੈ, ਬਾਬਾ ਬੰਦਾ ਸਿੰਘ ਬਹਾਦਰ ਦੁਆਰਾ ਕੀ ਹੈ, ਰੈੱਡ ਫੋਰਟ, ਜਿਸ ਨੂੰ ਆਪਾਂ ਲਾਲ ਕਿਲਾ ਕਹਿ ਦਿੰਦੇ ਹਾਂ, ਉਸ ਤੇ ਜਾ ਕੇ ਨਿਸ਼ਾਨ ਸਾਹਿਬ ਲਹਿਰਾਇਆ ਸੀ। ਠੀਕ ਹੈ, ਕਦੋਂ ਲਹਿਰਾਇਆ ਸੀ? ਇੱਕ ਸੌ ਸੱਤਰ ਤਿਰਾਸੀ ਦੇ ਵਿੱਚ, ਸਤਾਰਾਂ ਸੌ ਤਿਰਾਸੀ ਦੇ ਵਿੱਚ ਇਹ ਨਿਸ਼ਾਨ ਸਾਹਿਬ ਲਹਿਰਾਇਆ ਗਿਆ ਸੀ, ਜਿਸ ਦੇ ਵਿੱਚ ਹੋਰ ਕੌਣ-ਕੌਣ ਸੀ? ਭਾਈ ਬਘੇਲ ਸਿੰਘ ਸੀ, ਜੱਸਾ ਸਿੰਘ ਰਾਮਗੜੀਆ ਸੀ। ਠੀਕ ਹੈ, ਕਾਫੀ ਜਣੇ ਸੀ ਜਿਨ੍ਹਾਂ ਨੇ ਰਲ ਕੇ ਰੈੱਡ ਫੋਰਟ ਤੇ ਫਤਿਹ ਕੀਤੀ ਸੀ ਤੇ ਨਿਸ਼ਾਨ ਸਾਹਿਬ ਲਾਲ ਕਿਲੇ ਦੇ ਵਿੱਚ ਲਹਿਰਾਇਆ ਸੀ। ਠੀਕ ਹੈ, ਤਾਂ ਯਾਦ ਰੱਖਣਾ ਹੈ ਦੋਸਤੋ। ਤਾਂ ਅੱਜ ਦੀ ਕਲਾਸ ਤੇ ਦੋਸਤੋ ਸੌ ਕੁਐਸਚਨਸ ਕਵਰ ਹੋ ਚੁੱਕੇ ਨੇ। ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਣੀ। ਦੋਸਤੋ ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.